ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਤਿ ਸੰਗਤ ਜੀਓ, ਬਹੁਤ ਵੱਡੇ ਭਾਗਾਂ ਵਾਲੇ ਹਾਂ। ਅਪਾਰ ਕਿਰਪਾ ਹੋਈ ਹੈ ਸਾਡੇ ਸਾਰਿਆਂ ਉੱਪਰ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਹਿਮਤ ਦਾ ਸਦਕਾ ਆਪਾਂ ਹਰ ਹਫਤੇ ਇਕੱਤਰ ਹੋ ਕੇ ਸੰਗਤ ਦੇ ਰੂਪ ਦੇ ਵਿੱਚ ਬੈਠ ਕੇ ਸੁਖਮਨੀ ਸਾਹਿਬ ਦੇ ਪਾਠਾਂ ਦੇ ਵਿੱਚ ਹਾਜ਼ਰੀਆਂ ਲਵਾ ਲੈਂਦੇ ਹਾਂ। ਬਿਨਾਂ ਭਾਗਾਂ ਤੋਂ ਇਹ ਘੜੀਆਂ ਨਸੀਬ ਨਹੀਂ ਹੋਇਆ ਕਰਦੀਆਂ। ਸਵੱਲੜੇ ਭਾਗ ਨੇ ਗੁਰਮੁਖੋ ਸਾਡੇ ਸਾਰਿਆਂ ਦੇ। ਉਸ ਵਾਹਿਗੁਰੂ ਜੀ ਨੇ ਉੱਦਮ ਬਖਸ਼ਿਆ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ। ਜਿਸ ਪ੍ਰਾਣੀ ਨੂੰ ਅੰਮ੍ਰਿਤ ਵੇਲੇ ਦੀ ਦਾਤ ਮਿਲ ਗਈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੁਖ ਦੁਆਰ। ਭਾਗਾਂ ਦੇ ਨਾਲ ਇਹ ਸਰੀਰ ਰੂਪੀ ਕੱਪੜਾ ਸਾਨੂੰ ਪ੍ਰਾਪਤ ਹੋਇਆ ਹੈ। ਜਦੋਂ ਉਸ ਮਾਲਕ ਦੀ ਕਿਤੇ ਨਜ਼ਰ ਪੈ ਜਾਵੇ, ਰਹਿਮਤ ਹੋ ਜਾਵੇ, ਤੇ ਗੁਰਮੁਖੋ ਵਿਕਾਰਾਂ ਵੱਲੋਂ ਇਹ ਦੁਆਰ ਮੋਖੇ ਜਾਂਦੇ ਨੇ। ਇਹ ਨਜ਼ਰ ਤਦ ਪਏਗੀ ਜਿਵੇਂ ਬੱਚਾ ਸਕੂਲ ਦੇ ਵਿੱਚ ਜਾਵੇ, ਫਿਰ ਹੌਲੀ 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 ਪੜ੍ਹਾਈ ਕਰਦੇ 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 ਟੀਚਰਾਂ ਦੀ ਨਿਗਾਹ ਦੇ ਵਿੱਚ ਵੀ ਆ ਜਾਂਦਾ ਹੈ। ਸਿਆਣਾ ਵਿਦਿਆਰਥੀ ਹੌਲੀ ਹੌਲੀ ਕਰਦੇ ਕਰਦੇ ਡਿਗਰੀਆਂ ਵੀ ਪ੍ਰਾਪਤ ਕਰਦਾ ਤੇ ਉੱਚੇ ਰੁਤਬੇ ਤੇ ਵੀ ਪਹੁੰਚਦਾ ਹੈ। ਸਾਡਾ ਵੀ ਟਾਰਗੇਟ ਜ਼ਿੰਦਗੀ ਦਾ ਹੋਣਾ ਚਾਹੀਦਾ ਹੈ ਕਿ ਮੈਂ ਵੀ ਰੋਜ਼ ਸੰਗਤ ਕਰਾਂ, ਸੰਗਤ ਦੇ ਵਿੱਚ ਜਾ ਕੇ ਮੈਂ ਵੀ ਆਪਣੇ ਜੀਵਨ ਨੂੰ ਚੰਗਾ ਬਣਾਵਾਂ, ਉੱਚਾ ਚੱਕਿਆ ਜਾਵਾਂ। ਜੀਵਨ ਨੂੰ ਉੱਚਾ ਚੁੱਕਣ ਦੇ ਲਈ ਜ਼ਰੂਰੀ ਹੈ ਗੁਰਮੁਖੋ ਗੁਰਬਾਣੀ ਦੀ ਵਿਚਾਰ ਹੋਵੇ। ਗੁਰਬਾਣੀ ਨੂੰ ਪਹਿਲਾਂ ਪੜ੍ਹੀਏ, ਫਿਰ ਵਿਚਾਰੀਏ, ਫਿਰ ਉਸ ਮੁਤਾਬਕ ਆਪਣੇ ਜੀਵਨ ਨੂੰ ਅਸੀਂ ਢਾਲੀਏ। ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਵੀ ਸਾਹਿਬ ਜੀ ਨੇ ਸਾਨੂੰ ਇਹੀ ਸਮਝਾਉਣਾ ਕੀਤਾ ਹੈ, ਜੋ ਕਿ ਸ੍ਰੀ ਦਰਬਾਰ ਸਾਹਿਬ ਤੋਂ ਅੰਮ੍ਰਿਤ ਵੇਲੇ ਦਾ ਹੁਕਮ ਆਪਾਂ ਹਰ ਐਤਵਾਰ ਨੂੰ ਵਾਚ ਲੈਂਦੇ ਹਾਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਬਿਲਾਵਲ ਰਾਗ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਬੰਧਨ ਕਾਟੈ ਸੋ ਪ੍ਰਭੂ, ਕਹਿੰਦੇ ਜਾ ਕੈ ਕਲ ਹਾਥ। ਕਿਹੜੇ ਬੰਧਨ? ਜਿਹੜੇ ਇਹ ਪੰਜੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਦੇ ਬੰਧਨਾਂ ਦੇ ਵਿੱਚ ਹਰ ਇਨਸਾਨ ਧਸਿਆ ਪਿਆ ਹੈ, ਇਹਨਾਂ ਬੰਧਨਾਂ ਦੇ ਵਿੱਚ ਬੰਨ੍ਹਿਆ ਪਿਆ ਹੈ ਸਾਰਾ ਹਰ ਇੱਕ ਇਨਸਾਨ। ਕਹਿੰਦੇ ਕੱਟੇਗਾ ਕੌਣ? ਕਹਿੰਦੇ ਉਹ ਪ੍ਰਭੂ ਕਿਹੜਾ? ਜਿਹਦੇ ਵਿੱਚ ਕਲ ਤੋਂ ਭਾਵ ਸਾਰੀ ਤਾਕਤ ਦਾ ਮਾਲਕ ਹੈ, ਜਿਹਨੇ ਸਾਰੀ ਸ੍ਰਿਸ਼ਟੀ ਨੂੰ ਇੱਕ ਕੱਚੇ ਧਾਗੇ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਹੈ। ਕਹਿੰਦੇ ਉਹ ਬੰਧਨ ਵੀ ਕੱਟ ਸਕਦਾ ਹੈ, ਉਹਦੇ ਹੱਥ ਵਿੱਚ ਪਾਵਰ ਹੈ। ਸਾਡੇ ਵਿਕਾਰ ਨੇ ਸਾਨੂੰ ਵਿਕਾਰ ਘੇਰਾ ਪਾਈ ਬੈਠੇ ਹੈ, ਅੰਦਰ ਕਿਲ੍ਹਾ ਬਣਾ ਕੇ ਰੱਖਿਆ ਹੋਇਆ ਹੈ। ਇਹ ਤੋਂ ਦੂਰ ਦੂਰ ਕਿਵੇਂ ਜਾਵਾਂਗੇ? ਜਦੋਂ ਉਸ ਪ੍ਰਭੂ ਦੀ ਸ਼ਰਨ ਦੇ ਵਿੱਚ ਜਾਵਾਂਗੇ। ਹੁਣ ਅਗਲੀ ਪੰਕਤੀ ਸਾਨੂੰ ਸਮਝਾ ਰਹੇ ਨੇ, ਕਹਿੰਦੇ ਨੇ ਅਵਰ ਕਰਮ ਨਹੀਂ ਛੂਟੀਐ। ਹੁਣ ਪ੍ਰਮਾਣ ਦੇ ਕੇ ਸਮਝਾ ਰਹੇ ਨੇ, ਕਹਿੰਦੇ ਜੇ ਕਿਤੇ ਹੋਰ ਅਸੀਂ ਕਰਮ ਕਾਂਡ ਕਰੀਏ, ਹੋਰ ਅਸੀਂ ਕਹੀਏ ਕਿ ਸ਼ਾਇਦ ਇਸ ਤਰੀਕੇ ਦੇ ਨਾਲ ਮੇਰਾ ਉਧਾਰ ਹੋ ਜਾਏਗਾ, ਸਤਿਗੁਰੂ ਜੀ ਖੰਡਨ ਕਰਦੇ ਨੇ, ਕਹਿੰਦੇ ਅਵਰ ਕਰਮ ਨਹੀਂ ਛੂਟੀਐ ਰਾਖੋ ਹਰਨਾਥ।
ਰੱਖਦਾ ਕੌਣ ਹੈ? ਹਰੀਨਾਥ, ਜਿਹੜਾ ਮਾਲਕ ਹੈ, ਜਿਹੜਾ ਸਾਈਂ ਹੈ, ਜਿਹੜਾ ਸਾਡੇ ਸਿਰ ਤੇ ਹੱਥ ਰੱਖਣ ਵਾਲਾ ਦਾਤਾ ਹੈ, ਉਹ ਸਾਡੇ ਬੰਧਨਾਂ ਨੂੰ ਕੱਟ ਸਕਦਾ ਹੈ, ਕਿਉਂਕਿ ਉਹ ਸਾਡੇ ਕਰਮ ਵੀ ਬਣਾਉਣ ਵਾਲਾ ਹੈ, ਸਾਡੇ ਕਰਮਾਂ ਦੀ ਖੇਡ ਵੀ ਉਸ ਪਰਮਾਤਮਾ ਦੇ ਹੱਥ ਵਿੱਚ ਹੈ। ਅੱਜ ਹੁਣ ਅਸੀਂ ਬੈਠੇ ਆ ਨਾ, ਇਹ ਕਰਮ ਆਪਣਾ, ਇਹ ਕਰਮ ਦਾ ਬੀਜ ਬੀਜ ਰਹੇ ਹਾਂ ਅਸੀਂ। ਇਹ ਬੰਧਨ ਨੂੰ ਕੱਟਣ ਦਾ ਇੱਕ ਰਸਤਾ, ਇੱਕ ਮਾਰਗ ਤਿਆਰ ਕਰ ਰਹੇ ਹਾਂ। ਹੁਣ ਅਗਲੀ ਪੰਕਤੀ ਸਾਨੂੰ ਸਮਝਾ ਰਹੇ ਨੇ, ਕਹਿੰਦੇ ਤਉ ਸਰਨਾਗਤ ਮਾਧਵੇ ਪੂਰਨ ਦਿਆਲ। ਐ ਮਾਧਵੇ, ਮਾਧਵੇ ਕਿਹਨੂੰ ਕਹਿੰਦੇ ਨੇ? ਮਾਇਆ ਦਾ ਮਾਲਕ, ਜਿਹੜਾ ਮਾਇਆ ਨੂੰ ਕੱਟਣ ਵਾਲਾ ਹੈ, ਮਾਇਆ ਦੇ ਬੰਧਨ ਤੋਂ ਬਚਾਉਣ ਵਾਲਾ। ਕਹਿੰਦੇ ਤਉ ਸਰਨਾਗਤ, ਐ ਮੇਰੇ ਮਾਲਕ ਜੀਓ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ। ਜਿੰਨਾ ਚਿਰ ਅਸੀਂ ਸ਼ਰਨ ਦੇ ਵਿੱਚ ਨਹੀਂ ਆਉਂਦੇ, ਸ਼ਰਨ ਦੇ ਵਿੱਚ ਆਉਣ ਤੋਂ ਭਾਵ ਕਿ ਆਪਣੇ ਆਪ ਨੂੰ ਸਰੈਂਡਰ ਕਰ ਦੇਣਾ ਕਿ ਅੱਜ ਤੋਂ ਬਾਅਦ ਦੇ ਵਿੱਚ ਮੇਰੀ ਤੋਬਾ, ਮੈਂ ਗੁਨਾਹ ਨਹੀਂ ਕਰਾਂਗਾ, ਮੈਂ ਇਹਨਾਂ ਅੱਖਾਂ ਦੇ ਨਾਲ ਮਾੜਾ ਨਹੀਂ ਤੱਕਾਂਗਾ, ਮੈਂ ਇਹ ਰਸਨਾ ਦੇ ਨਾਲ ਮਾੜਾ ਬੋਲਾਂਗਾ ਨਹੀਂ, ਮੈਂ ਕੰਨਾਂ ਨਾਲ ਮਾੜਾ ਸੁਣਾਂਗਾ ਨਹੀਂ, ਇਹਨਾਂ ਹੱਥਾਂ ਨਾਲ ਮਾੜਾ ਕਰਮ ਨਹੀਂ ਕਰਾਂਗਾ। ਇਹਨੂੰ ਕਹਿੰਦੇ ਨੇ ਆਪਣੇ ਆਪ ਨੂੰ ਤੋਬਾ ਕਰ ਦੇਣੀ ਕਿ ਜੋ ਮੈਂ ਕਰਾਂਗਾ ਵਾਹਿਗੁਰੂ ਜੀ, ਜੋ ਤੁਸੀਂ ਸਮਝਾ ਰਹੇ ਹੋ ਉਸ ਮੁਤਾਬਕ ਆਪਣੇ ਜੀਵਨ ਨੂੰ ਢਾਲਾਂਗੇ। ਇਹਨੂੰ ਕਹਿੰਦੇ ਸ਼ਰਨ ਦੇ ਵਿੱਚ ਆਉਣਾ, ਆਪਣੇ ਆਪ ਦੇ ਗੁਨਾਹਾਂ ਤੋਂ ਸਰੈਂਡਰ ਕਰ ਜਾਣਾ। ਕਹਿੰਦੇ ਨੇ ਤਉ ਸਰਨਾਗਤ ਮਾਧਵੇ ਪੂਰਨ ਦਿਆਲ। ਕਹਿੰਦੇ ਤੂੰ ਪੂਰੀ ਦਇਆ ਦਾ ਸਾਗਰ ਹੈ, ਦਇਆ ਦਾ ਘਰ ਹੈ। ਅੱਗੇ ਕਹਿੰਦੇ ਨੇ ਛੂਟ ਜਾਏ ਸੰਸਾਰ ਤੇ ਰਾਖੈ ਗੋਪਾਲ। ਕਹਿੰਦੇ ਜਿਹਨੂੰ ਉਹ ਗੋਪਾਲ, ਗੋ ਹੁੰਦੀ ਹੈ ਧਰਤੀ, ਪਾਲ ਹੁੰਦਾ ਪਾਲਣ ਵਾਲਾ। ਇਹ ਜੋ ਸ੍ਰਿਸ਼ਟੀ ਨੂੰ ਪਾਲਣ ਵਾਲਾ ਜਿਹੜਾ ਮਾਲਕ ਹੈ, ਛੂਟ ਜਾਏ ਸੰਸਾਰ ਤੇ, ਕਹਿੰਦੇ ਸੰਸਾਰ ਦੇ ਇਹਨਾਂ ਕਰਮਾਂ ਤੋਂ, ਇਹਨਾਂ ਬੰਧਨਾਂ ਤੋਂ ਛੁੱਟ ਜਾਂਦਾ ਜਿਨ੍ਹਾਂ ਨੂੰ ਉਹ ਗੋਪਾਲ ਰੱਖ ਲਵੇ, ਜਿਨ੍ਹਾਂ ਨੂੰ ਉਸ ਪਰਮਾਤਮਾ ਕਿਰਪਾ ਕਰਕੇ ਸਿਰ ਤੇ ਹੱਥ ਦੇ ਕੇ ਰੱਖ ਲਵੇ। ਰੱਖੇਗਾ ਕਦ? ਜਦੋਂ ਅਸੀਂ ਉਹਦੀ ਸ਼ਰਨ ਦੇ ਵਿੱਚ ਜਾਵਾਂਗੇ। ਅਗਲੀ ਪੰਕਤੀ ਹੁਣ ਸਾਨੂੰ ਸਮਝਾ ਰਹੇ ਨੇ, ਆਸਾ ਭਰਮ ਵਿਕਾਰ ਮੋਹ ਇਨ ਮੈਂ ਲੋਭਾਨਾ। ਹੁਣ ਕਹਿੰਦੇ ਜੀਵ ਨੂੰ ਕੀ ਹੋਇਆ, ਜੀਵ ਕਰ ਕੀ ਰਿਹਾ ਹੈ? ਕਹਿੰਦਾ ਬੜੀਆਂ ਬੜੀਆਂ ਆਸਾਂ ਲਾਈ ਬੈਠਾ ਹੈ, ਭਰਮ ਦੇ ਵਿੱਚ ਪਿਆ ਹੋਇਆ ਹੈ, ਵਿਕਾਰਾਂ ਦੇ ਵਿੱਚ ਪਿਆ ਹੋਇਆ ਹੈ, ਮੋਹ ਦੇ ਵਿੱਚ ਪਿਆ ਹੋਇਆ ਹੈ। ਇਨ ਮੈਂ ਲੋਭਾਨਾ, ਇਹਨੇ ਕਹਿੰਦੇ ਲੁਭਾਇਆ ਗਿਆ ਹੈ, ਇਹਦੇ ਲਾਲਚ ਦੇ ਵਿੱਚ ਆਇਆ ਪਿਆ ਹੈ। ਕਹਿੰਦੇ ਝੂਠ ਸਮੱਗਰੀ ਮਨ ਵਸੀ ਪਾਰ ਬ੍ਰਹਮ ਨਾ ਜਾਣਨਾ। ਕਹਿੰਦੇ ਜਿਹੜੀ ਸਮੱਗਰੀ ਝੂਠੀ ਹੈ, ਇਹ ਘਰ ਮੇਰਾ ਹੈ, ਇਹ ਦੌਲਤ ਮੇਰੀ ਹੈ, ਇਹ ਬੱਚੇ ਮੇਰੇ ਨੇ, ਕੌਣ ਕਹਿੰਦਾ ਸਾਡਾ ਹੈ? ਜੇ ਇੱਕ ਦਿਨ ਆਪਾਂ ਵਿਚਾਰ ਕੀਤੀ ਸੀ ਨਾ, ਜਿਹੜੇ ਘਰ ਦੇ ਵਿੱਚ ਰਹਿ ਰਹੇ ਆ, ਅੱਜ ਤੋਂ 50 ਸਾਲ ਪਹਿਲਾਂ, 100 ਸਾਲ ਪਹਿਲਾਂ ਕੌਣ ਰਹਿੰਦਾ ਸੀ ਉੱਥੇ? ਅੱਜ ਤੋਂ 100 ਸਾਲ ਬਾਅਦ ਚ ਕੌਣ ਰਹੇਗਾ, ਕਿਸੇ ਨੂੰ ਪਤਾ ਹੈ? ਕੋਈ ਪਤਾ ਨਹੀਂ। ਮੈਂ ਵਿਚਾਰ ਕੀਤੀ ਸੀ ਨਾ ਕਿ ਸਾਡੇ ਬੱਚੇ ਅਸੀਂ ਸਭ ਨੇ ਬਾਹਰ ਤੋਰ ਲਏ ਨੇ, ਤੇ ਆਪਾਂ ਕਿਤੇ ਸੋਚਿਆ ਕਿ 50 ਸਾਲ ਬਾਅਦ ਸਾਡੇ ਘਰਾਂ ਦੇ ਵਿੱਚ ਕੀ ਹੋਣਾ ਹੈ?
ਇੱਥੇ ਕਬੂਤਰਾਂ ਨੇ ਆਲ੍ਹਣੇ ਪਾਉਣੇ ਨੇ, ਕਿਹਨੇ ਰਹਿਣਾ ਕਿਹਨੇ ਨਹੀਂ ਰਹਿਣਾ ਕੋਈ ਪਤਾ ਨਹੀਂ ਸਾਨੂੰ। ਅਸੀਂ ਆ ਜਿੰਨਾ ਚਿਰ ਬੈਠੇ ਆ, ਇਹ ਨਹੀਂ ਕਿਸੇ ਦੀ ਕੋਈ 2 ਸਾਲ ਦਾ ਲੈ ਕੇ ਆਇਆ ਟਰਨਓਵਰ, ਕੋਈ 10 ਸਾਲ, ਕੋਈ 20 ਸਾਲ, ਕੋਈ 30 ਸਾਲ, ਬਸ ਉਸ ਤੋਂ ਬਾਅਦ ਦੇ ਵਿੱਚ ਸਭ ਨੇ ਇਹ ਛੱਡ ਕੇ ਚਲੇ ਜਾਣਾ ਹੈ। ਫਿਰ ਮਾਣ ਕਾਹਦਾ ਹੈ? ਜੇ ਮਾਣ ਕਰਨਾ ਤਾਂ ਮਾਣ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮੇ ਅਪਰਾਧੀ ਸਦ ਭੂਲਤੇ ਤੁਮ ਬਖਸ਼ਣ ਹਾਰੇ। ਅਸੀਂ ਅਪਰਾਧੀ ਹਾਂ ਮੇਰੇ ਮਾਲਕਾ, ਤੂੰ ਬਖਸ਼ਣ ਵਾਲਾ ਹੈ। ਤੇਰੇ ਉੱਪਰ ਮਾਣ ਕਰਾਂ ਮੈਂ, ਆਪਣੇ ਆਪ ਦੇ ਉੱਪਰ ਮੈਂ ਕਾਹਦਾ ਮਾਣ ਕਰੀਏ? ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਹਲ ਨ ਜਾਣਾ। ਅਸੀਂ ਕਾਹਦੇ ਆਦਮੀ? ਅਸੀਂ ਇੱਕ ਦਮ ਦੇ ਆਦਮੀ। ਅੰਦਰ ਗਿਆ ਸਵਾਸ, ਉਹਨੇ ਬਾਹਰ ਜ਼ਰੂਰ ਆਉਣਾ, ਅਗਲੇ ਸਵਾਸ ਦਾ ਕੋਈ ਪਤਾ ਨਹੀਂ ਕਿ ਅਗਲਾ ਸਵਾਸ ਆਵੇਗਾ ਕਿ ਨਹੀਂ ਆਵੇਗਾ। ਇਸ ਕਰਕੇ ਸਾਹਿਬ ਕਹਿੰਦੇ ਨੇ, ਝੂਠ ਸਮੱਗਰੀ ਮਨ ਵਸੀ ਪਾਰ ਬ੍ਰਹਮ ਨ ਜਾਣਾ। ਉਹ ਕਹਿੰਦੇ ਉਸ ਪਰਮੇਸ਼ਰ ਨੂੰ ਜਿਹਨੇ ਤੈਨੂੰ ਪਾਰ ਲਾਉਣਾ ਸੀ, ਜਿਹਨੇ ਤੈਨੂੰ ਇਸ ਸੰਸਾਰ ਰੂਪੀ ਸਾਗਰ ਦੇ ਵਿੱਚ ਦੀ ਕੱਢਣਾ ਸੀ, ਉਹਨੂੰ ਤਾਂ ਜਾਣਿਆ ਹੀ ਨਹੀਂ, ਉਹਨੂੰ ਭੁਲਾਈ ਬੈਠਾ। ਅਗਲੇ ਕਹਿੰਦੇ ਨੇ, ਪਰਮ ਜੋਤ ਪੂਰਨ ਪੁਰਖ ਸਭ ਜੀ ਤੁਮਾਰੇ। ਪਰਮ ਜੋਤ ਕਹਿੰਦੇ ਜੋ ਸਭ ਦੇ ਵਿੱਚ ਉਹ ਜੋਤ ਬਸੀ ਹੋਈ ਹੈ। ਅਸੀਂ ਤਾਂ ਜਾਤੀਆਂ 'ਚ ਵੰਡ ਲਿਆ ਆਪਣੇ ਆਪ ਨੂੰ, ਧਰਮਾਂ ਦੇ ਵਿੱਚ ਵੰਡ ਲਿਆ ਅਸੀਂ। ਅਸੀਂ ਆਪਣੇ ਆਪ ਨੂੰ ਕਬੀਲਿਆਂ ਦੇ ਵਿੱਚ, ਕਸਬਿਆਂ ਦੇ ਵਿੱਚ ਵੰਡੀ ਬੈਠੇ ਹਾਂ ਅਸੀਂ। ਇੱਥੋਂ ਤੱਕ ਕਿ ਆਪਣੇ ਪਰਿਵਾਰ ਦੇ ਵਿੱਚ ਵੀ ਵੰਡੀਆਂ ਪਾਈ ਬੈਠੇ ਹਾਂ ਅਸੀਂ। ਪਰ ਪਰਮ ਜੋਤ ਕਹਿੰਦੇ ਉਹ ਪਰਮਾਤਮਾ ਦੀ ਜੋਤ ਸਭ ਦੇ ਵਿੱਚ ਬਸ ਰਹੀ ਹੈ, ਹਰ ਇੱਕ ਦੇ ਵਿੱਚ। ਜਦੋਂ ਤੋਂ ਸ੍ਰਿਸ਼ਟੀ ਸਾਜੀ ਗਈ ਹੈ ਉਦੋਂ ਤੋਂ ਅਸੀਂ ਪਹਿਲਾਂ ਮਨੁੱਖ ਕਿੱਥੇ ਸੀ? ਇੱਕ ਮਨੁੱਖ ਤੋਂ ਪਹਿਲਾਂ ਇੱਕ ਵੀ ਨਹੀਂ ਸੀ। ਕਿਵੇਂ ਇੱਕ ਸੈੱਲ ਤੋਂ ਦੋ ਸੈੱਲ ਬਣੇ, ਹੌਲੀ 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 ਲੱਖਾਂ ਸਾਲ, ਕਰੋੜਾਂ ਸਾਲ ਲੱਗਦੇ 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 ਫਿਰ ਇਹ ਜੀਵ ਹੋਂਦ ਦੇ ਵਿੱਚ ਆਇਆ। ਫਿਰ ਜੀਵ ਤੋਂ ਬਾਅਦ ਦੇ ਵਿੱਚ ਹੌਲੀ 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 ਇਹ ਸ੍ਰਿਸ਼ਟੀ ਵੱਧਦੀ ਗਈ, ਪਰ ਅਸੀਂ ਵੰਡੀਆਂ ਪਾ ਲਈਆਂ ਨੇ, ਪਰ ਜੋਤ ਸਭ ਦੇ ਵਿੱਚ ਇੱਕੋ ਹੀ ਹੈ। ਜਿਹੜਾ ਖੂਨ ਮੇਰੇ ਵਿੱਚ ਹੈ ਉਹ ਤੁਹਾਡੇ ਵਿੱਚ, ਜਿਹੜਾ ਤੁਹਾਡੇ ਵਿੱਚ ਹੈ ਉਹ ਸਾਡੇ ਸਾਰਿਆਂ ਦੇ ਵਿੱਚ ਇੱਕੋ ਹੀ ਖੂਨ ਦੀ ਉਤਪਤੀ ਹੈ। ਸਭ ਦੇ ਵਿੱਚ ਉਹ ਪਰਮਾਤਮਾ, ਜੇ ਦੇਖੀਏ ਨਾ ਡੀਐਨਏ ਪਰਮਾਤਮਾ ਦਾ, ਸਭ ਦੇ ਵਿੱਚ ਡੀਐਨਏ ਇੱਕ ਹੈ, ਕੋਈ ਕਿਸੇ ਦੇ ਵਿੱਚ ਕੋਈ ਫਰਕ ਨਹੀਂ। ਪਰ ਅਸੀਂ ਆਪਸ ਵਿੱਚ ਵੰਡੀਆਂ ਪਾ ਲਈਆਂ ਨੇ। ਹੁਣ ਕਹਿੰਦੇ ਪਰਮ ਜੋਤ ਪੂਰਨ ਪੁਰਖ ਸਭ ਜੀ ਤੁਮਾਰੇ। ਐ ਮੇਰੇ ਮਾਲਕ ਜੀ, ਕਹਿੰਦੇ ਸਾਰੇ ਜੀਵ ਤੁਮਾਰੇ ਨੇ, ਤੇਰੇ ਨੇ ਸਾਰੇ। ਹੁਣ ਜੇ ਅਸੀਂ ਕਹੀਏ ਕਿ ਜਿਹੜੀ ਬਨਸਪਤੀ ਹੈ ਉਹਦਾ ਔਰ ਸਾਡਾ ਫਰਕ ਹੈ ਕੋਈ? ਨਹੀਂ। ਜੇ ਬਨਸਪਤੀ ਨਹੀਂ ਤਾਂ ਅਸੀਂ ਨਹੀਂ, ਜੇ ਅਸੀਂ ਨਹੀਂ ਤਾਂ ਬਨਸਪਤੀ ਨਹੀਂ। ਜੇ ਅੱਜ ਅਸੀਂ ਖੁਰਾਕ ਖਾ ਰਹੇ ਹਾਂ, ਕਿੱਥੋਂ ਖਾ ਰਹੇ ਹਾਂ? ਜੇ ਸਾਡਾ ਅੱਜ ਜੀਵਨ ਹੈ, ਪਾਣੀ ਕਿੱਥੋਂ ਪੀ ਰਹੇ ਹਾਂ? ਆਕਸੀਜਨ ਕਿੱਥੋਂ ਆ ਰਹੀ ਹੈ? ਸਾਡੀ ਖੁਰਾਕ ਕਿੱਥੋਂ ਪੈਦਾ ਹੋ ਰਹੀ ਹੈ? ਕਿੱਥੋਂ ਦਰਖਤ ਸਾਨੂੰ ਇਹ ਆਕਸੀਜਨ ਦੇ ਰਹੇ ਨੇ? ਸਾਡਾ ਇਹਨਾਂ ਦੇ ਨਾਲ ਜਨਮਾਂ ਜਨਮਾਂਤਰਾਂ ਦਾ ਲੇਖਾ ਜੋਖਾ ਹੈ। ਅਸੀਂ ਜਦੋਂ ਇਹਨੂੰ ਵੱਢਦੇ ਆ ਨਾ ਦਰਖਤ ਨੂੰ, ਉਦੋਂ ਇੱਕ ਵਾਰ ਜ਼ਰੂਰ ਸੋਚਿਆ ਕਰੋ ਕਿ ਮੈਂ ਆਪਣਾ ਸਾਥੀ ਨੂੰ ਮਾਰ ਦਿੱਤਾ।
ਸਾਡੇ ਸਾਥੀ ਨੇ, ਸਾਡੇ ਆਪਣੇ ਨੇ। ਇਹ ਬਨਸਪਤੀ, ਇਹ ਦਰਖਤ, ਇਹ ਪਾਣੀ, ਇਹ ਹਵਾ, ਇਹ ਅਸੀਂ ਦੂਸ਼ਿਤ ਕਰ ਰਹੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਖਤਮ ਕਰ ਰਹੇ ਹਾਂ। ਇਹ ਸਾਰੇ ਜੀਵਾਂ ਦੇ ਵਿੱਚ ਉਹ ਪਰਮਾਤਮਾ ਦਾ ਵਾਸਾ ਹੈ। ਕਹਿੰਦੇ ਜੋ ਤੂੰ ਰਾਖੈ ਤਉ ਰਹਾ ਪ੍ਰਭ ਅਗਮ ਅਪਾਰੇ। ਐ ਮੇਰੇ ਮਾਲਕ ਜੀਓ, ਐ ਅਪਹੁੰਚ ਅਪਾਰ, ਜਿਹਦਾ ਕੋਈ ਅੰਤ ਨਾ ਪਾਇਆ ਜਾ ਸਕੇ, ਐ ਪ੍ਰਭੂ ਮੇਰੇ ਮਾਲਕ ਜੀਓ, ਜੋ ਤੂੰ ਰਾਖੈ ਤਿਉ ਰਹਾ, ਜਿਵੇਂ ਤੂੰ ਰੱਖਦਾ ਹੈ ਵਾਹਿਗੁਰੂ ਜੀ, ਮੈਂ ਉਵੇਂ ਰਹਾਂ। ਉਸ ਤਰੀਕੇ ਦੇ ਨਾਲ ਅਸੀਂ ਜਿਊਈਏ ਜਿਵੇਂ ਪਰਮਾਤਮਾ ਸਾਨੂੰ ਜਿਉਣ ਦਾ ਢੰਗ ਦੱਸ ਰਿਹਾ ਹੈ, ਅਸੀਂ ਉਹਦੇ ਵਿੱਚ ਬਦਲਾਅ ਨਾ ਲੈ ਕੇ ਆਈਏ। ਅੱਗੇ ਕਹਿੰਦੇ ਨੇ, ਕਰਨ ਕਾਰਨ ਸਮਰੱਥ ਪ੍ਰਭ ਦੇ ਆਪਣਾ ਨਾਉ। ਤੂੰ ਸਭ ਕੁਝ ਕਰਨ ਵਾਲਾ ਹੈ, ਤੂੰ ਸਮਰੱਥ ਹੈ, ਮੇਰੇ ਉੱਪਰ ਕਿਰਪਾ ਕਰ, ਮੈਨੂੰ ਆਪਣਾ ਨਾਮ ਦੇ। ਨਾਮ ਤੋਂ ਭਾਵ ਕੀ? ਮੈਨੂੰ ਗਿਆਨ ਦੇ, ਮੈਨੂੰ ਸੋਝੀ ਦੇ। ਨਾਮ ਦੀ ਡੈਫੀਨੇਸ਼ਨ ਕੀ ਹੈ? ਮੈਨੂੰ ਗਿਆਨ ਦੇ, ਮੈਨੂੰ ਸੋਝੀ, ਮੈਨੂੰ ਸਮਝ ਆ ਜਾਏ, ਮੈਨੂੰ ਅਕਲ ਆ ਜਾਏ, ਮੈਨੂੰ ਵਿਵੇਕ ਬੁੱਧੀ ਹੋਵੇ, ਮੇਰੇ ਉੱਪਰ ਕਿਰਪਾ ਕਰ, ਆਪਣਾ ਨਾਮ ਦੇ, ਆਪਣਾ ਨਾਉ, ਨਾਨਕ ਤਰੀਐ ਸਾਧ ਸੰਗ ਹਰ ਹਰ ਗੁਣ ਗਾਓ। ਅਖੀਰਲੀ ਪੰਕਤੀ ਸਾਨੂੰ ਸਮਝਾ ਦੇ, ਭਾਈ ਸਾਧ ਸੰਗਤ ਦੇ ਵਿੱਚ ਆ ਕੇ ਤਰਿਆ ਜਾ ਸਕਦਾ ਹੈ। ਤਰਨ ਤੋਂ ਭਾਵ ਕੀ ਹੈ? ਇਸ ਸੰਸਾਰ ਰੂਪੀ ਬੇੜੇ ਦੇ ਵਿੱਚੋਂ ਪਾਰ ਲੰਘਿਆ ਜਾ ਸਕਦਾ ਹੈ ਜਦੋਂ ਹਰੀ ਦੇ ਗੁਣਾਂ ਨੂੰ ਗਾਵਾਂਗੇ। ਆਪਾਂ ਹੁਣ ਕੀ ਹੁਣ ਉਹਦੇ ਗੁਣ ਗਾ ਰਹੇ ਹਾਂ ਨਾ ਮਾਲਕ ਦੇ, ਜੇ ਅਸੀਂ ਉਹਦੇ ਬੈਠ ਕੇ ਗੁਣਾਂ ਨੂੰ, ਸੰਗਤ ਦੇ ਵਿੱਚ ਬੈਠ ਕੇ ਗੁਣਾਂ ਨੂੰ ਗਾਈਏ ਅਸੀਂ, ਤੇ ਇਸ ਭਵ ਸਾਗਰ ਦੇ ਵਿੱਚੋਂ ਤਰਿਆ ਜਾ ਸਕਦਾ ਹੈ। ਸੋ ਗੁਰਮੁਖੋ, ਇਹ ਪਾਵਨ ਪਵਿੱਤਰ ਹੁਕਮ ਸ੍ਰੀ ਦਰਬਾਰ ਸਾਹਿਬ ਤੋਂ ਜੋ ਆਪਾਂ ਹਰ ਐਤਵਾਰ ਨੂੰ ਵਾਚ ਲੈਂਦੇ ਹਾਂ, ਗੁਰੂ ਜੀ ਕਿਰਪਾ ਕਰਨ, ਸਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਅਗਲੇ ਐਤਵਾਰ ਨੂੰ ਜੇ ਦੇਗ ਦੀ ਵਾਰੀ ਕਿਸੇ ਪਰਿਵਾਰ ਨੇ ਲੈਣੀ ਤਾਂ ਦੱਸ ਦਿਓ, ਨਹੀਂ ਤਾਂ ਫਿਰ ਅਸੀਂ ਭਾਈ, ਹੈ ਜੀ, ਕਿਹਦੇ ਜੀ? ਖੰਨੇ ਕੀ? ਹਾਂਜੀ, ਅਗਲੇ ਐਤਵਾਰ ਨੂੰ ਭਾਈ ਸਰਦਾਰ ਗੁਰਦੀਪ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਭਾਈ ਦੇਗ ਲਿਆਈ ਜਾਏਗੀ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ। ਗੁਰੂ ਜੀ ਕਿਰਪਾ ਕਰਨ, ਸਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਇੱਕ ਮੈਂ ਬੇਨਤੀ ਹੋਰ ਕਰਨੀ ਸੀ, ਮੇਰੇ ਯਾਦ ਆ ਗਈ ਗੱਲ। ਹੈ? ਦਰਸ਼ਨ ਕੇ? ਹੈ? ਅੱਛਾ, ਦਰਸ਼ਨ ਨੂੰ ਕਹਿਣਾ, ਠੀਕ ਹੈ। ਅੱਜ ਆਪਣਾ ਸੂਬੇਦਾਰ ਦਰਸ਼ਨ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਲਿਆਈ ਜਾਏਗੀ ਦੇਗ ਅਗਲੇ ਐਤਵਾਰ ਨੂੰ ਭਾਈ। ਇੱਕ ਮੇਰੇ ਗੱਲ ਹੋਰ ਯਾਦ ਆਈ, ਮੈਂ ਕੱਲ੍ਹ ਗਿਆ ਸਾਂ ਆਪਣੇ ਸਕੂਲ ਦੇ ਵਿੱਚ, ਕੋਈ ਮੀਟਿੰਗ ਤੇ ਮੈਨੂੰ ਬੁਲਾਇਆ ਸੀ। ਉੱਥੇ ਜਾ ਕੇ ਜਦ ਮੈਂ ਦੇਖਿਆ ਤੇ ਆਪਣੇ ਜਿੰਨੇ ਬੱਚੇ ਉੱਥੇ ਪੜ੍ਹਦੇ ਨੇ ਸਕੂਲ ਦੇ ਵਿੱਚ, ਇਹ ਤੁਹਾਡੇ ਮਾਪਿਆਂ ਦਾ ਵੀ, ਪੇਰੈਂਟਸ ਦਾ ਵੀ ਫਰਜ਼ ਸਾਰਿਆਂ ਦਾ ਬਣਦਾ ਹੈ। ਜੇ ਬੱਚੇ ਆਪਣੇ, ਚਲੋ ਮੰਨ ਲਓ ਵੀ ਕਿਸੇ ਦੇ ਵੱਡੇ ਸਕੂਲਾਂ 'ਚ ਨੇ ਜਾਂ ਕਿਸੇ ਦੇ ਬਾਹਰ ਚਲੇ ਗਏ, ਫਿਰ ਵੀ ਆਪਾਂ ਵੀ ਸਾਰੇ ਬੱਚੇ ਆਪਣੇ ਸਾਂਝੇ ਨੇ। ਆਪਾਂ ਜ਼ਰੂਰ ਕੋਸ਼ਿਸ਼ ਕਰਿਆ ਕਰੀਏ ਕਿ ਆਪਾਂ ਜਿੱਥੇ ਵੀ ਸਾਂਝੀਆਂ ਥਾਵਾਂ ਨੇ, ਆਪਾਂ ਜ਼ਰੂਰ ਗੇੜਾ ਮਾਰ ਕੇ ਆਈਏ। ਦੋ ਭੈਣਾਂ ਰਲ ਗਏ, ਸਕੂਲ ਦੇ ਵਿੱਚ ਜਾ ਕੇ ਆਏ, ਕਿਉਂਕਿ ਬੱਚੇ ਸਾਰਿਆਂ ਦੇ ਆਪਣੇ ਆਪਣੇ ਬੱਚੇ ਨੇ, ਕੋਈ ਫਰਕ ਨਹੀਂ। ਜਦੋਂ ਕੱਲ੍ਹ ਮੈਂ ਗਿਆ ਤੇ ਉੱਥੇ ਮੈਨੂੰ ਟੀਚਰਾਂ ਨੇ ਦੱਸਿਆ ਕਿ ਇਹਨਾਂ ਦੇ ਉੱਪਰ ਤਾਂ ਪੱਖੇ ਹੀ ਹੈ ਨਹੀਂ ਉੱਪਰ ਲੱਗੇ ਹੋਏ, ਇੰਨੀ ਗਰਮੀ, ਔਰ ਛੋਟੇ ਛੋਟੇ ਮਾਸੂਮ ਬੱਚੇ ਜਿਹੜੇ ਮੁੜਕੇ ਦੇ ਨਾਲ ਚੋ ਰਹੇ ਸੀ ਕੱਲ੍ਹ।
ਮੈਨੂੰ ਬੜਾ ਉਸ ਗੱਲ ਦਾ ਮਹਿਸੂਸ ਕੀਤਾ, ਮੈਂ ਕਿਹਾ ਵੀ ਇਹ ਤਾਂ ਬਹੁਤ ਕੰਮ ਔਖਾ ਹੈ। ਉਸੇ ਟਾਈਮ ਤੇ ਮੈਂ ਮਾਸਟਰ ਜੀ ਨੂੰ ਪੁੱਛਿਆ, ਮੈਂ ਮਾਸਟਰ ਜੀ ਕਿੰਨੇ ਪੱਖੇ ਲੱਗਣਗੇ? ਕਹਿੰਦੇ ਜੀ ਘੱਟੋ ਘੱਟ ਵੀ 10 ਪੱਖੇ ਆਪਾਂ ਨੂੰ ਚਾਹੀਦੇ ਨੇ। ਮੈਂ ਡੋਨਰ ਨਾਲ ਗੱਲ ਕੀਤੀ ਕਿਸੇ ਨਾਲ ਬਾਹਰ, ਪੰਜ ਪੱਖੇ ਉਹਨਾਂ ਨੇ ਕਹਿੰਦੇ ਵੀ ਮੇਰੇ ਵੱਲੋਂ ਕਹਿੰਦੇ ਵੀ ਤੁਸੀਂ ਲਵਾ ਦਿਓ। ਔਰ ਪੰਜ ਪੱਖੇ ਅੱਜ ਮੈਂ ਵਿਚਾਰ ਕਰ ਰਿਹਾ, ਜੇ ਆਪਾਂ ਚਾਹੀਏ ਕੋਈ ਸੇਵਾ ਕਰਨੀ ਚਾਹੁੰਦਾ ਤਾਂ ਕਰ ਦਿਓ ਭਾਈ, ਨਹੀਂ ਤਾਂ ਫਿਰ ਆਪਾਂ ਸੁਖਮਨੀ ਕਮੇਟੀ ਵੱਲੋਂ ਰਲ ਮਿਲ ਕੇ ਆਪਾਂ ਉਹ ਬੱਚਿਆਂ ਦੀ ਜ਼ਰੂਰ ਆਪਾਂ ਸੇਵਾ ਕਰਨੀ ਹੈ। ਦੇਖੋ ਹੋਰ ਵੱਡੀਆਂ, ਦੇਖੋ ਛਬੀਲਾਂ ਲਾ ਦਿੰਦੇ ਆ ਆਪਾਂ, ਜਿਹਨੂੰ ਨਹੀਂ ਵੀ ਪਾਣੀ ਦੀ ਲੋੜ ਧੱਕੇ ਨਾਲ ਉਹਦੇ ਮੂੰਹ 'ਚ ਪਾਣੀ ਪਾ ਕੇ ਆਉਂਦੇ ਆ ਆਪਾਂ ਜਾ ਕੇ। ਲੰਗਰ ਲਾਉਂਦੇ ਆ, ਜਿਹਨੂੰ ਨਹੀਂ ਲੋੜ ਲੈ ਤੂੰ ਪਕੌੜੇ ਖਾ, ਤੂੰ ਪ੍ਰਸ਼ਾਦਾ ਛਕ, ਉਹਨੂੰ ਵੀ ਆਪਾਂ ਜਾ ਕੇ ਧੱਕੇ ਨਾਲ ਛਕਾਉਂਦੇ ਆ। ਪਰ ਇਹ ਜਿਹੜੇ ਮਾਸੂਮ ਨੇ ਨਾ ਛੋਟੇ ਛੋਟੇ, ਸਭ ਤੋਂ ਵੱਡਾ ਪੁੰਨ ਇਹਨਾਂ ਦਾ ਹੈ, ਜਿਹੜੇ ਇੰਨੀ ਗਰਮੀ ਦੇ ਵਿੱਚ ਬੈਠੇ ਨੇ। ਤੁਸੀਂ ਜਾ ਕੇ ਕਿਤੇ ਦੇਖ ਕੇ ਆਇਓ, ਅੱਜ ਤਾਂ ਐਤਵਾਰ ਆ, ਕੱਲ੍ਹ ਨੂੰ ਪੱਖਿਆਂ ਦਾ ਪ੍ਰਬੰਧ ਮੈਂ ਕਰ ਲਿਆ, 10 ਪੱਖੇ ਲੈ ਜਾਂਦੇ ਨੇ। ਪੰਜ ਪੱਖੇ ਮੈਂ ਬਾਹਰੋਂ, ਕਿਸੇ ਦੀ ਡੋਨਰ ਨੇ ਕਿਹਾ ਸੀ, ਪੰਜ ਪੱਖੇ ਮੈਂ ਚੱਕ ਲਿਆਇਆ ਤੇ ਲਵਾ ਦਿਆਂਗਾ। ਉਦੋਂ ਬਾਅਦ 'ਚ ਕਿਸੇ ਨੇ ਸੇਵਾ ਦੇ ਵਿੱਚ ਯੋਗਦਾਨ ਪਾਉਣਾ ਤਾਂ ਭਾਈ ਆਪ ਜ਼ਰੂਰ ਦੱਸ ਦਿਓ। ਨਹੀਂ ਅਸੀਂ ਸੁਖਮਨੀ ਕਮੇਟੀ ਵੱਲੋਂ ਮੈਂ ਕੱਲ੍ਹ ਆਪਣੇ ਜੇਈ ਸਾਹਿਬ ਨਾਲ ਰਾਏ ਕੀਤੀ ਸੀ, ਹੁਣ ਵੀ ਵਿਚਾਰ ਕਰਾਂਗੇ ਅਸੀਂ ਬਾਹਰ ਬੈਠ ਕੇ। ਇਸ ਕਰਕੇ ਆਪਣਾ ਜ਼ਰੂਰੀ ਹੈ ਕਿ ਜਿੰਨੇ ਵੀ ਬੱਚੇ ਨੇ, ਮਾਸੂਮ ਨੇ ਆਪਣੇ ਬੱਚੇ, ਆਪਾਂ ਉਹਨਾਂ ਦੀ ਟੇਕ ਕੇਅਰ ਕਰਨੀ ਆਪਣਾ ਸਭ ਦਾ ਫਰਜ਼ ਬਣਦਾ ਹੈ, ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਨੇ ਸਾਡਾ ਭਵਿੱਖ ਸਵਾਰਨਾ। ਇਹਨਾਂ ਬੱਚਿਆਂ ਨੇ ਜੇ ਅੱਜ ਸੋਹਣਾ ਇਹਨਾਂ ਦਾ ਪਾਲਣ ਪੋਸ਼ਣ ਹੋਏਗਾ ਸੋਹਣੇ ਢੰਗ, ਫਿਰ ਅਸੀਂ ਕਹਿੰਦੇ ਹਾਂ ਜੀ ਸਾਡੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਚਲੇ ਗਏ ਨੇ, ਜਾਣੇ ਆ ਜਦੋਂ ਸਾਡੀਆਂ ਸਹੂਲਤਾਂ ਵੱਲ ਅਸੀਂ ਧਿਆਨ ਹੀ ਨਹੀਂ ਦੇ ਰਹੇ। ਜੇ ਸਰਕਾਰਾਂ ਤੋਂ ਅਸੀਂ ਕਹਾਂਗੇ, ਸਰਕਾਰਾਂ ਆ ਕੇ ਤੇ ਪੱਖਾ ਝੱਲਣਗੀਆਂ, ਕਿਸੇ ਨੇ ਨਹੀਂ ਕਰਨਾ ਕੁਝ ਵੀ। ਇਹ ਥੋੜ੍ਹਾ ਬਹੁਤ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਰਲ ਮਿਲ ਕੇ ਆਪਣੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਬੱਚੇ ਨੇ, ਉਹਨਾਂ ਦੀ ਸੋਹਣੀ ਪਰਵਰਿਸ਼ ਕਰੀਏ ਤਾਂ ਕਿ ਆਉਣ ਵਾਲਾ ਸੋਹਣੇ ਸੰਸਾਰ ਨੂੰ ਅਸੀਂ ਸਿਰਜ ਸਕੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।